ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ V I P Pendu channel ਦੇ ਵਿੱਚ। ਸੋ ਥੰਬਨੇਲ ਤੇ ਤੁਸੀਂ ਦੇਖ ਹੀ ਲੈਣਾ ਵਾ। ਆਜੋ ਬਹੁਤਾ ਨਾ ਟਾਈਮ ਖਰਾਬ ਕਰਦੇ ਹੋਏ ਅੱਜ ਦੀ ਕਰਦੇ ਆਪਾਂ ਵੀਡੀਓ ਸ਼ੁਰੂ।
ਉਹਨੂੰ ਹੋਰ ਵੀ ਤ- ਸਮਝਾਉਣ ਦੇ ਤਰੀਕੇ ਹੁੰਦੇ ਆ। ਹਰ ਇੱਕ ਕੁੜੀ ਨੂੰ ਮਾਰ ਦੇਣਾ ਨਹੀਂ ਚੰਗੀ ਗੱਲ।
ਵਾਕਿਆ ਸਮਝਾਉਣ ਦੇ ਤੇ ਹੋਰ ਵੀ ਤਰੀਕੇ ਹੁੰਦੇ ਆ, ਪਰ ਜੇ ਕੋਈ ਸਮਝੇ ਨਾ, ਜੇ ਕੋਈ ਗੱਲ ਮੰਨੇ ਨਾ, ਜੇ ਕਹਿਣਾ ਕਿਸੇ ਨੂੰ ਮੋੜਨਾ ਇੱਧਰ ਨੂੰ ਤੇ ਉਹਨੇ ਜਾਣਾ ਫੇਰ ਦੂਜੇ ਬੰਨੇ ਨੂੰ ਆ, ਤੇ ਜਦੋਂ ਉਹਨੂੰ ਸਮਝਾ ਸਮਝਾ ਕੇ ਅੱਕ ਗਏ ਤੇ ਫਿਰ ਤੁਹਾਨੂੰ ਪਤਾ ਹੀ ਆ ਫਿਰ ਕੀ ਨਤੀਜਾ ਮਿਲਦਾ ਹੁੰਦਾ ਵਾ, ਜਿਹੜਾ ਸਾਹਮਣੇ ਹੀ ਆ ਤੁਹਾਡੇ ਨਤੀਜਾ ਜੋ ਮਿਲਿਆ ਵਾ। ਤੇ ਬੜੀ ਵਾਰੀ ਸਮਝਾਇਆ ਸੀ, ਤੇ ਜਦੋਂ ਨਾ ਹੀ ਸਮਝਦੇ ਫਿਰ ਉਹ ਗਲਤ ਵੀਡੀਓ ਕਹਿੰਦੇ ਆ ਕਿ ਨਹੀਂ ਨਹੀਂ ਅਸੀਂ ਪਾਉਣੀਆਂ ਪਾਉਣੀਆਂ ਵਾ, ਸਾਡੀ ਲਾਈਫ ਆ, ਆਪਾਂ ਆਪਣੀ ਲਾਈਫ 'ਚ ਜਿੱਦਾਂ ਦੀਆਂ ਮਰਜ਼ੀ ਵੀਡੀਓ ਪਾਈਏ, ਦੱਸੋ ਤੁਹਾਨੂੰ ਕੀ ਆ।
ਬਾਕੀ ਜਿੱਦਾਂ ਇੱਕ ਵਾਰੀ ਤੈਨੂੰ ਉੱਥੇ ਸੱਦਿਆ ਸੀ ਮੋਟਰ ਦੇ ਉੱਪਰ, ਤੂੰ ਕਿੰਨੀ ਕੁ ਸੁਧਰੀ ਆ? ਤੂੰ ਬਸ ਕੀ ਕੀਤਾ ਵਾ, ਡਬਲ ਮੀਨਿੰਗ ਗੱਲਾਂ ਹੀ ਬੰਦ ਕੀਤੀਆਂ ਸੀ ਕਿ ਬਾਕੀ ਹੋਰ ਕੁਝ ਨਹੀਂ ਕੀਤਾ। ਬਾਅਦ ਵਿੱਚ ਤੇਰੀਆਂ ਵੀਡੀਓ ਕਿੱਦਾਂ ਦੀਆਂ ਆਉਂਦਿਆਂ ਵੀਆਂ, ਠੀਕ ਹੈ। ਚਲੋ ਮੰਨਿਆ ਕਿ ਉਹ ਚਲੋ ਜੋ ਡਬਲ ਮੀਨਿੰਗ ਗੱਲਾਂ ਕਰਦੀ ਉਹ ਤੇ ਤੂੰ ਹਟ ਗਈ ਕਰਨ, ਬਹੁਤ ਵਧੀਆ ਗੱਲ ਆ ਜਿਹੜੀ ਤੂੰ ਹਟ ਗਈ, ਉਹਨਾਂ ਦੀ ਮੰਨੀ ਤੇ, ਪਰ ਤੂੰ ਕੁਝ ਹੋਰ ਦਿਖਾਉਣ ਡਿਆ ਵੀ ਹੈ, ਕਿਉਂਕਿ ਤੈਨੂੰ ਵਿਊਆਂ ਦੀ ਜੋ ਘਾਟ ਰੜਕਦੀ ਸੀ ਨਾ ਉਹ ਪੂਰੀ ਕਰਨੀ ਸੀ। ਬਾਕੀ ਕੋਈ ਨਹੀਂ, ਤੁਹਾਨੂੰ ਦੱਸਦੇ ਆ ਕਿਹਦੀ ਵੀਡੀਓ ਤੇ ਆਪਾਂ ਗੱਲ ਕਰਦੇ ਪਏ ਆ ਇਹਦੀ।
ਤੇ ਵੇਖ ਲਓ ਭਈ ਕਾਫੀ ਸੁਧਰ ਗਈ ਆ ਕੁੜੀ, ਮਤਲਬ ਐਡਾਂ ਬੰਦ ਕਰਤੀਆਂ ਪਰ ਆਪਣੀ ਐਡਾਂ ਦੂਜੀਆਂ ਜਿਹੜੀਆਂ ਚਾਲੂ ਕਰਤੀਆਂ। ਜੇ ਆਪਾਂ ਨੂੰ ਮਤਲਬ ਇਹਨਾਂ ਨੂੰ ਹਟਾਇਆ ਗਿਆ ਹੈ ਨਾ ਕਿ ਤੁਸੀਂ ਵੈਦਾਂ ਦੀਆਂ ਐਡਾਂ ਨਾ ਦਿਓ, ਤੇ ਕੱਪੜੇ ਉਹਨਾਂ ਨੇ ਨਿੱਕੇ ਕਰ ਲਏ, ਉਹਨੇ ਉਹਨੇ ਕੱਪੜੇ ਛੋਟੇ ਕਰ ਲਏ ਕਿ ਚਲੋ ਜੀ ਕੋਈ ਗੱਲ ਨਹੀਂ, ਸਾਨੂੰ ਇਹੋ ਗੱਲੋਂ ਹਟਾਇਆ ਗਿਆ ਵਾ ਕਿ ਵੈਦਾਂ ਦੀਆਂ ਐਡਾਂ ਨਹੀਂ ਦੇਣੀਆਂ, ਤੇ ਬਾਕੀ ਆਪਾਂ ਹੋਰ ਗੰਦ ਪਾਈ ਜਾਂਦੇ ਆ।
ਬਾਕੀ ਇੱਕ ਗੱਲ ਹੋਰ ਵੀ ਹੈਗੀ ਆ, ਤੁਸੀਂ ਵੀਡੀਓ ਬਣਾਉਣੀ ਆ, ਸਿੰਪਲ ਵੀਡੀਓ ਦੇਖ ਲੋਗੇ ਬਣਾ ਲਓ, ਹੈ ਜਾਣ ਬੁੱਝ ਕੇ ਹੀ ਐ ਸੀਨ ਐ ਕਰਨੇ ਆ ਕਿਉਂਕਿ ਉਹ ਦਿਖੇ ਫੇਰ ਹੀ ਗਾੜੀ ਅਗਲੇ ਨੇ ਵਿਊ ਦੇਣੇ ਆ। ਉਹ ਅਕਲ ਨੂੰ ਕਿਤੇ ਹੱਥ ਮਾਰੋ, ਪਰ ਅਕਲ ਨੂੰ ਹੱਥ ਮਾਰਨ ਜੋਗੇ ਹੁੰਦੇ ਤੇ ਇਹ ਕੰਮ ਤੁਸੀਂ ਕਰਨਾ ਹੀ ਨਹੀਂਗਾ। ਆ ਜਿੰਨਾ ਹੀ ਤੂੰ ਗੰਦ ਪਾਉਂਦੀ ਆ ਨਾ, ਕੋਈ ਹਿਸਾਬ ਹੀ ਨਹੀਂ। ਦੱਸ ਦਿਖਾਉਣ ਕੀ ਡਈ ਆ? ਲੋਕਾਂ ਨੂੰ ਪਤਾ ਹੀ ਕੀ ਦਿਖਾਉਂਦੀ ਆ। ਤੂੰ ਆਪਣਾ ਡਾਂਸ ਨਹੀਂ ਵਿਖਾਉਂਦੀ ਜਿਹੜਾ ਤੂੰ ਐ ਐ ਕਰਦੀ ਪਈ ਆ, ਵਾਲ ਨਹੀਂ ਦਿਖਾਉਂਦੀ, ਵਾਲ ਵੀ ਤਾਰੀ ਉੱਥੇ ਸੁੱਟੇ ਗਏ ਆ ਤੇ ਬੰਦੇ ਦਾ ਧਿਆਨ ਫੇਰ ਜਾਵੇ, ਜਿਹੜਾ ਬੰਦਾ ਉੱਧਰ ਵੇਖਣ ਨਾ ਉਹ ਫੇਰ ਧਿਆਨ ਉੱਧਰ ਜਾਵੇ। ਆਹ ਕਰਤੂਤਾਂ ਤੁਸੀਂ ਕਰਦੇ ਪਏ ਜੇ। ਤੇ ਹੁਣ ਕਿੱਦਾਂ ਸੋਸ਼ਲ ਮੀਡੀਆ ਤੇ ਰੋਂਦੀ ਪਈ ਆ ਜੀ, ਮੈਂ ਤੇ ਕੁਝ ਕਰਦੀ ਨਹੀਂ ਜੀ, ਮੈਂ ਕੁਝ ਕੀਤਾ ਨਹੀਂ, ਮੈਂ ਤਾਂ ਤੂੰ ਸਾਰਾ ਕੁਝ ਛੱਡਤਾ ਏ, ਆ ਲੋਕੀ ਮੈਨੂੰ ਬਦਨਾਮ ਕਰੀ ਜਾਂਦੇ ਆ। ਹੈ ਆ ਤੇਰੇ ਸਾਹਮਣੇ ਹੀ ਆ, ਵੇਖ ਲੈ ਅੱਖੀ ਆਪਣੀ।
ਸੀ ਪਰ ਤੁਸੀਂ ਸਮਝੇ ਨਹੀਂ ਸੀ, ਜਿਸ ਕਰਕੇ ਹੁਣ ਤੁਹਾਨੂੰ ਟਾਰਗੇਟ ਕੀਤਾ।
ਉਹ ਤੁਸੀਂ ਪਹਿਲੇ ਅਪੋਲੋਜੀ ਵੀ ਕੀਤੀ ਹੋਣੀ ਹੈ ਕੋਈ?
ਆਪਾਂ।
ਵੇਖੋ ਜਿਨ੍ਹਾਂ ਦੀ ਗੱਲਾਂ ਬਾਤਾਂ ਚੱਲਦੀਆਂ ਪਈਆਂ, ਸਵਾਲ ਇਹਨਾਂ ਨੂੰ ਪੁੱਛਦੇ ਪਏ ਆ ਤੇ ਇਹ ਵਿਚਾਰੀ ਕੰਮ ਦੀ ਪਈ ਆ, ਠੀਕ ਹੈ ਨਾ। ਉਹ ਇਹਨੂੰ ਪਾਣੀ ਪੂਣੀ ਪਿਆ ਲਓ, ਪਰ ਤੁਹਾਨੂੰ ਇੱਕ ਚੀਜ਼ ਅਸੀਂ ਦਿਖਾਉਣਾ ਚਾਹੁੰਦੇ ਆ, ਤੁਸੀਂ ਵੇਖੀ ਨੂੰ ਨਹੀਂ, ਪੱਕੀ ਗੱਲ ਆ, ਕਿਉਂਕਿ ਤੁਸੀਂ ਸਾਰੇ ਸ਼ਕਲਾਂ ਵੇਖਦੇ ਨੇ ਆ, ਪਿੱਛੇ ਵੇਖਣਾ, ਪਿੱਛੇ ਚੈੱਕ ਕਰਨਾ। ਇਹਦੇ ਮੁੰਡਾ ਫੋਨ ਕਰਨ ਨੂੰ ਫੋਨ ਲਾਇਆ ਵਾ, ਸੰਧਿਆ ਹੀ ਦੰਦ ਕੱਢਣ ਦਾ ਹੀ ਹੈ, ਤੇ ਇਹਦੇ ਕਿੱਦਾਂ ਸੰਗ ਚ ਆਏ ਹੋ। ਉਹ ਕਹਿੰਦਾ ਵਾ ਭੈਣ ਦੀ ਆ, ਇਹਦੇ ਨੇ ਗੰਦ ਪਾਇਆ ਵਾ, ਇਹਨਾਂ ਦੇ ਕੋਈ ਜਾਣਾ ਨਹੀਂ ਹੈ, ਚੱਲ ਮੇਰੀ ਫੋਟੋ ਉਹਦੀ ਗੋਵੀ ਗਲਤੀ ਦੇ ਵਿੱਚ ਉਹਦੀ ਫੋਟੋ ਆ ਗਈ, ਉਹ ਵੀ ਵਿਚਾਰਾ ਬਾਅਦ ਸਾਈਡ ਤੇ ਹੋ ਗਿਆ ਜਾ ਕੇ। ਵੇਖ ਲਓ ਉਹ ਨਜ਼ਾਰੇ ਪੂਰੇ ਲੈਣ ਦਿਆ ਵਾ, ਤੇ ਇੱਧਰ ਵਿਚਾਰੀ ਹਾਂ, ਮੈਂ ਕੀ ਕਰਾਂ? ਹਾਂ, ਸੰਗ ਸੁੱਕਿਆ ਪਿਆ ਵਾ ਯਾਰ। ਮੈਂ ਤੁਹਾਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜੇ ਤੁਸੀਂ ਇੰਟਰਵਿਊ ਲੈਣ ਜਾਂਦੇ ਨਾ ਕਿਸੇ ਦੀ, ਚਾਹੇ ਜੇ ਇਹਦੇ ਹਾਲਾਤ ਪਏ ਆ, ਨਾਲ ਪਾਣੀ ਦੀ ਬੋਤਲ ਵੀ ਤੁਹਾਨੂੰ ਚਾਹੀਦੀ, ਠੀਕ ਹੈ ਨਾ? ਮਾੜਾ ਮੋਟਾ ਪਾਣੀ ਪਿਆ ਲਓ। ਇਹਦੇ ਬਾਰੇ ਇਦਾਂ ਇਹ ਨਾ ਹੋਵੇ ਕਿ ਇਦਾਂ ਹੀ ਬੁੜਕ ਜੇ।
ਬਾਕੀ ਨਾ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ ਵਾਂ ਕਿ ਚੀਜ਼ਾਂ ਇਹ ਚਲੋ ਵੀ ਜੋ ਵੀ ਹੋਇਆ ਹਨਾ, ਗਲਤੀ ਦੇ ਨਾਲ ਹੀ ਹੋਇਆ ਵਾ ਜੋ ਹੋਇਆ ਹਨਾ। ਤੇ ਬਾਕੀ ਇਹ ਚੀਜ਼ਾਂ ਨਾ ਪਬਲਿਸਿਟੀ ਭਾਲਦੀਆਂ ਜ਼ਿਆਦਾ, ਠੀਕ ਆ। ਇਹਨਾਂ ਨੂੰ ਹੁੰਦਾ ਕਿ ਸਾਡੇ ਵੱਧ ਤੋਂ ਵੱਧ ਨਿਊਜ਼ ਵਾਲੇ ਖਬਰਾਂ ਲੈਣ, ਕਿ ਮਤਲਬ ਇਦਾਂ ਜੀ ਇਹਨਾਂ ਨੂੰ ਧਮਕੀ ਮਿਲ ਗਈ ਆ ਇਹਨਾਂ ਨੂੰ। ਉਹਨਾਂ ਨੇ ਕੁਝ ਕਿਹਾ ਤਾਂ ਨਹੀਂ ਨਾ, ਉਹਨਾਂ ਨੇ ਇਹ ਕਿਹਾ ਵਾ ਸੁਧਰ ਜੋ, ਇਹ ਚੀਜ਼ਾਂ ਕਿਹਾ ਵਾ ਗਾੜੀ ਵਾਸਤੇ, ਉਹਨਾਂ ਨੇ ਕਿਹਾ ਸੁਧਾਰ ਪਾ ਲਓ। ਤੇ ਪਰ ਨਹੀਂ, ਆਪਾਂ ਇਹ ਸੋਚਣ ਦੇ ਕਿ ਨਹੀਂ ਨਹੀਂ ਸੁਧਰਨਾ ਨਹੀਂ, ਆਪਾਂ ਨਾ ਮਤਲਬ ਇੰਟਰਵਿਊ ਦਈਏ, ਵਾਹਵਾ ਪਬਲਿਸਿਟੀ, ਸ਼ਾਇਦ ਸਿਕਿਉਰਿਟੀ ਮਿਲ ਜੇ। ਆਹੋ, ਤੁਹਾਨੂੰ ਸਿਕਿਉਰਿਟੀ ਦੀ ਲੋੜ ਬੜੀ ਆ ਨਾ, ਬਹੁਤ ਜ਼ਿਆਦਾ ਚਾਹੀਦੀ ਆ। ਉਹ ਮਗਰ ਵੀ ਹੱਸਣ ਡਿਆ ਹੋਣਾ ਵਾ, ਭਲਾ ਕਿਉਂ ਹੱਸਣ ਡਿਆ ਉਹ? ਕਹਿੰਦਾ ਨਾ ਪਹਿਲਾਂ ਕਰਤੂਤਾਂ ਵੇਖ ਕਿੱਦਾਂ ਦੀਆਂ ਘੋਲਦੀਆਂ ਰਹੀਆਂ ਤੇ ਹੁਣ ਵੇਖ ਡਰਨਾ ਕਿੱਦੀ ਸਹਿੰਬੀ ਪਈ ਓ।
ਆਪਾਂ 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 ਪੋਸਟ ਕੀਤੀਆਂ ਸੀ ਸਾਰੀਆਂ ਵੀਡੀਓ, ਮਤਲਬ ਕਿ ਚਾਰ ਵੀਡੀਓ ਪੋਸਟ ਕੀਤੀਆਂ ਸੀ ਵੈਦਾ ਵਾਲੀਆਂ। ਆਪਾਂ ਉਹੀ ਚਾਰ ਵੀਡੀਓ ਆਪਾਂ ਡਿਲੀਟ ਕਰ ਦਿੱਤੀਆਂ ਸੀ। ਇਹਨਾਂ ਨੇ ਖੁਦ ਸਾਡੇ ਕੋਲ ਫੋਨ ਫੜ ਕੇ ਵੀਡੀਓ ਡਿਲੀਟ ਕਰਵਾ ਲਈਆਂ ਸੀ। ਉਸ ਤੋਂ ਬਾਅਦ ਮਜਾਲ ਕੋਈ ਵੀਡੀਓ ਉਹੋ ਜਿਹੀ ਪੋਸਟ ਹੋਈ ਹੋਵੇ ਆਪਾਂ।
ਬਹੁਤ ਵੀਡੀਓ ਵਧੀਆ ਪਾਈਆਂ ਤੁਸੀਂ ਤੇ ਬਹੁਤ ਜ਼ਿਆਦਾ, ਮੈਂ ਕਿਹਾ ਬਹੁਤ ਨੇਕ ਵੀਡੀਓ ਪਾਈਆਂ ਆ। ਮਾੜੇ ਵਾਲਾ ਵੀਡੀਓ ਵਾਲ ਝਾਤੀ ਇਹਨਾਂ ਦੇ ਕਿ ਮਤਲਬ ਵੇਖਣ ਯੋਗ ਵੀਡੀਓ ਪਾਈਆਂ ਕਿ ਜਿਹੜਾ ਬੰਦਾ ਇਕੱਲਾ ਬਹਿ ਕੇ ਵੇਖ ਸਕੇ, ਕਿਸੇ ਦੇ ਨਾਲ ਨਾ ਫੋਨ ਵੇਖੇ, ਕਿਸੇ ਦੇ ਨਾਲ ਇਹਨਾਂ ਦੀ ਇੰਸਟਾਗ੍ਰਾਮ ਨਹੀਂ ਖੋਲ ਸਕਦਾ, ਐਦਾਂ ਦੀਆਂ ਵੀਡੀਓ ਪਾਈਆਂ। ਫਿਰ ਨਾ ਇਹਨਾਂ ਨੇ ਬਾਕੀ ਗੱਲ ਇਹਨਾਂ ਨੇ ਨਾ ਇੰਟਰਵਿਊ 'ਚ ਇਹ ਵੀ ਕਿਹਾ ਸੀ ਕਿ ਮੈਂ ਕਿਹੜਾ ਸਿੱਖ ਧਰਮ ਚੋਂ ਆ, ਠੀਕ ਆ, ਕਿ ਮਤਲਬ ਮੈਂ ਕਿਹੜਾ ਸਿੱਖ ਧਰਮ ਚੋਂ ਆ ਕਿ ਜਿਹੜਾ ਮੈਨੂੰ ਰੋਕਿਆ ਜਾਣ ਡਿਆ। ਤੇ ਬਾਕੀ ਇੱਕ ਗੱਲ ਮੈਨੂੰ ਦੱਸੋ ਕਿ ਤੁਸੀਂ ਜਿਹੜੇ ਵੀ ਧਰਮ ਦੇ ਹੈਗੇ ਜੀ, ਤੁਹਾਡਾ ਧਰਮ ਤੁਹਾਨੂੰ ਮਨਜ਼ੂਰੀ ਦਿੰਦਾ ਵਾ ਕਿ ਤੁਸੀਂ ਗੰਦ ਪਾਓ? ਕਿ ਮਤਲਬ ਤੁਹਾਡੇ ਧਰਮ 'ਚ ਕਿਹਾ ਜਾਂਦਾ ਵਾ ਕਿ ਤੁਸੀਂ ਕੱਪੜੇ ਸ਼ਾਰਟ ਪਾਓ, ਕੋਈ ਗੱਲ ਨਹੀਂ ਜਿੱਦਾਂ ਮਰਜ਼ੀ ਗੰਦ ਪਾਓ? ਇਹ ਨਹੀਂ ਨਾ ਕਿਹਾ ਜਾਂਦਾ। ਕਿਉਂਕਿ ਤੁਸੀਂ ਇਹ ਨਾ ਸੋਚੋ ਕਿ ਮਤਲਬ ਸਾਨੂੰ ਕੋਈ ਡੱਕਣ ਡਿਆ ਵਾ। ਤੁਸੀਂ ਇਹ ਸੋਚੋ ਕਿ ਅਸੀਂ ਕੁੜੀਆਂ ਵਾਂ, ਸਾਡੀ ਇੱਜ਼ਤ ਵਾ, ਅਸੀਂ ਆਪਣੀ ਇੱਜ਼ਤ ਬਚਾ ਕੇ ਰੱਖਣੀ ਆ, ਇਹ ਚੀਜ਼ ਸੋਚੋ ਨਾ।
ਤੇ ਬਾਕੀ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਵਾਂ ਕਿ ਜਿਹੜੀ ਕਹਿੰਦੀ ਹੈ ਨਾ ਕਿ ਮੈਂ ਨਾ ਸਿਰਫ ਚਾਰ ਵੈਦਾਂ ਵਾਲੀ ਵੀਡੀਓ ਸੀ ਉਹ ਡਿਲੀਟ ਕਰਤੀਆਂ, ਉਹੀ ਗੰਦੀਆਂ ਸੀ। ਉਹ ਆਪਣੇ ਪੇਜ ਵੱਲ ਝਾਤੀ ਮਾਰ, ਹਰ ਇੱਕ ਵੀਡੀਓ ਤੇਰੀ ਡਬਲ ਮੀਨਿੰਗ ਗੱਲਾਂ ਦੀ ਆਉਂਦੀ ਸੀ। ਚਾਰ ਵੀਡੀਓ ਤੇ ਬਸ ਨਾਂ ਦੀਆਂ ਚਾਰ ਵੀਡੀਓ ਸੀ, ਜਿਹੜੇ ਸਾਰੇ ਪੇਜ ਭਰਿਆ ਪਿਆ ਵਾ, ਉਹ ਕਾਹਦੀ ਵੀਡੀਓ ਆ ਹੈ? ਉਹ ਗਾੜੀ ਤੂੰ ਕਮੇਡੀ ਕਾਂਦੀ ਵਿੱਚ ਹੈ। ਤੇ
ਹੁਣ ਤੁਹਾਡੀ ਵੀਡੀਓ ਕਾਫੀ ਚੱਲਣ ਦੀ ਉਹ ਜਿਹੜੀ ਜਿਹਦੇ 'ਚ ਕਹਿੰਦਾ ਇਹ ਮੈਡਮ ਦਾ ਨਾਂ ਦੇ ਸਾਈਜ਼ ਵੱਡਾ, ਕਿੰਨੀ ਚੱਲਣ ਦੀ ਆ। ਉਹ ਤੇ ਤੁਹਾਡੀ ਫੋਟੋ ਲਾ ਲਾ ਕੇ ਕਿੱਦਾਂ ਲੋਕੀ ਡਏ ਆ ਹਨਾ। ਤੇ ਇਹ ਤੋਂ ਚੰਗਾ ਕਿ ਬੰਦਾ ਥੋੜਾ ਜਿਹਾ ਸੁਧਰ ਕੇ ਰੱਖੀਏ, ਆਪਾਂ ਹੀ ਥੋੜਾ ਜਿਹਾ ਸਹੀ ਚੱਲੀਏ ਤੇ ਨਾ ਲੋਕੀ ਇਦਾਂ ਕਰਨ। ਤੇ ਆਪਾਂ ਮੌਕਾ ਦੇ ਦਿੰਦੇ ਆ ਲੋਕਾਂ ਨੂੰ ਬੋਲਣ ਦਾ, ਫਿਰ ਜੀ ਆਪਾਂ ਕਹਿੰਦੇ ਕਿ ਨਹੀਂ ਨਹੀਂ ਜੀ ਅਸੀਂ ਬਹੁਤ ਜ਼ਿਆਦਾ ਡਰ ਵਾਂ, ਸਾਡੀ ਜਾਨ ਨੂੰ ਬੜਾ ਖਤਰਾ। ਜਾਨ ਨੂੰ ਖਤਰਾ ਤਾਂ ਹੀ ਆ ਨਾ ਕਿ ਜੇ ਆਪਾਂ ਗਲਤ ਕੰਮ ਕਰਾਂਗੇ, ਤੇ ਜਦੋਂ ਗਲਤ ਕੰਮ ਹੀ ਨਾ ਕਰਾਂਗੇ, ਕੋਈ ਗਲਤ ਕਦਮ ਹੀ ਨਾ ਚੁੱਕਾਂਗੇ, ਫਿਰ ਜਾਨ ਨੂੰ ਖਤਰਾ ਕਿੱਦਾਂ ਆ ਜਾਊਗਾ?
ਤੇ ਬਾਕੀ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਵਾਂ, ਕਹਿੰਦੀ ਮੈਂ ਵੀਡੀਓ ਡਿਲੀਟ ਕਰਤੀਆਂ। ਜਦੋਂ ਸੋਸ਼ਲ ਮੀਡੀਆ ਤੇ ਵੀਡੀਓ ਪੋਸਟ ਹੁੰਦੀ ਹੈ, ਵੀਡੀਓ ਡਿਲੀਟ ਤੂੰ ਕਰ ਦੂੰਗੀ, ਪਰ ਹਰ ਇੱਕ ਬੰਦੇ ਨੇ ਤੇਰੀ ਅਪਲੋਡ ਵੀਡੀਓ ਕੀਤੀ ਹੋਣੀ ਆ। ਤੇਰੇ ਪੇਜ ਨਾਲ ਡਿਲੀਟ ਕਰਨ ਦਾ ਕੋਈ ਫਰਕ ਨਹੀਂ ਪੈਣਾ, ਉਹ ਤੇਰੀਆਂ ਵੀਡੀਓ ਰੁਲਦੀਆਂ ਰਹਿਣੀਆਂ ਵਾ ਸੋਸ਼ਲ ਮੀਡੀਆ ਤੇ, ਠੀਕ ਹੈ ਨਾ? ਆ ਤੂੰ ਜਿਹੜੇ ਚਵਲਾਂ ਮਾਰਦੀ ਫਿਰਦੀ ਹੈ ਨਾ, ਇਹ ਤੂੰ ਹੀ ਪੋਸਟ ਨਾ ਕਰਦੀ ਫੇਰ ਗੱਲ ਬਣਨੀ ਸੀ। ਜਦੋਂ ਤੇਰੀ ਚੀਜ਼ ਪੋਸਟ ਹੋ ਗਈ ਨਾ, ਸਮਝ ਲੈ ਇਹ ਬਸ ਗਈ ਆ, ਇਹ ਬਸ ਖੁੱਲ ਮਿਲ ਗਈ ਇਹਨੂੰ, ਜਿੱਥੇ ਮਰਜ਼ੀ ਚੱਲ ਜੀ ਫਿਰ।
ਬਾਕੀ ਨਾ ਇੱਧਰ ਵੇਖੋ, ਇਹਨੇ ਨਾ ਇੰਸਟਾਗ੍ਰਾਮ ਤੇ ਇਹਦੇ ਵੀਡੀਓ ਹੁਣ ਵੀ ਕਾਫੀ ਇਹਨੇ ਮੇਰੇ ਹਿਸਾਬ ਨਾਲ ਜਿਹੜੀਆਂ ਇਹਦੀਆਂ ਵੀਡੀਓ ਹੋਰ ਆਈਡੀਆਂ ਤੇ ਫੈਂਡੀਆਂ ਵਾ, ਹੁਣ ਜਿਹੜੀਆਂ ਨਵੀਆਂ ਪਾਈਆਂ ਵਾ ਇਹਨੇ, ਜਿੱਦਣ ਵਾਰਦਾਤ ਹੋਈ ਨਾ, ਵਾਲੀ ਗੱਲ ਆਈ, ਖਬਰ ਆਈ ਕਿ ਉਦਣ ਦੀ, ਜਿੱਦਣ ਦੀ ਇਹ ਖਬਰ ਆਈ ਉਦਣ ਦੀਆਂ ਇਹਨੇ ਆਪਣੀਆਂ ਵੀਡੀਓ ਜਿਹੜੀਆਂ ਸ਼ਾਰਟ ਕੱਪੜੇ ਵਾਲੀਆਂ ਉਹ ਵੀ ਡਿਲੀਟ ਮਾਰਤੀਆਂ। ਉਦਾਂ ਡਰ ਪਿਆ ਵਾ।
ਤੇ ਬਾਕੀ ਨਾ ਇੱਕ ਦੋ ਇਹੋ ਜਿਹੇ ਬੰਦੇ ਨਿਕਲ ਹੁੰਦੇ ਜਿਹੜੇ ਗੱਲਬਾਤ ਕਮੈਂਟਾਂ ਵਿੱਚ ਕਰਦੇ ਹੁੰਦੇ ਆ ਨਾ ਕਿ ਤੁਸੀਂ ਸ਼ੋਰਟ ਕੱਪੜਿਆਂ ਨਾਲ ਜੱਜਮੈਂਟ ਕਰਦੇ ਜੇ ਹੈ, ਤੇ ਇਹਨਾਂ ਕੋਈ ਫਰਕ ਨਹੀਂ ਪੈਂਦਾ। ਇਹ ਚੀਜ਼ ਦਾ ਫਰਕ ਹੈਗਾ ਵਾਲਾ, ਜਿੱਥੇ ਮਰਜ਼ੀ ਕਰ ਲਓ, ਜਿੱਥੇ ਮਰਜ਼ੀ ਚੱਲ ਜਾਓ, ਠੀਕ ਹੈ ਨਾ? ਇਹ ਤੁਹਾਡਾ ਹੀ ਵਹਿਮ ਆ ਕਿ ਨਹੀਂ ਇਹ ਚੀਜ਼ ਦਾ ਫਰਕ ਹੈਗਾ। ਹੁਣ ਮੈਂ ਗੱਲਾਂ ਉਹਦਾ ਕਰਨ ਨੂੰ ਬਹੁਤ ਕਰ ਸਕਦਾ, ਪਰ ਮੈਂ ਉਹ ਚੀਜ਼ ਹੋਰ ਕੇ ਬੰਦੇ ਚੱਲ ਜਾਣੀ ਹੈ, ਮੈਂ ਇਸ ਕਰਕੇ ਗੱਲਾਂ ਪੂਰੀਆਂ ਨਹੀਂ ਕਰਨੀਆਂ, ਠੀਕ ਹੈ ਨਾ? ਬਾਕੀ ਸਮਝਦਾਰ ਬੰਦੇ ਨੂੰ ਕਹਿੰਦੇ ਇਸ਼ਾਰਾ ਹੀ ਕਾਫੀ ਹੁੰਦਾ ਨਾ।
ਲੱਗਦਾ ਕਿ ਕੋਈ ਗੰਦ ਪਾਉਣ ਵਾਲਾ, ਤੇ ਉਹ ਗੰਦ ਪਾਉਣ ਵਾਲਿਆਂ ਨੂੰ ਦੇਖਣ ਵਾਲੇ ਵੀ ਤੁਸੀਂ ਲੋਕ।
ਵਾਕਿਆ ਗਲਤੀ ਤੇ ਸਾਡੀ ਆ, ਅਸੀਂ ਕਿਉਂ ਵੇਹਨੇ ਆ? ਹੁਣ ਖੁਦ ਉਹ ਕਹਿਣ ਡਈ ਆ ਕਿ ਤੁਸੀਂ ਸਾਨੂੰ ਕਿਉਂ ਵੇਂਹਦੇ ਜੇ, ਕਿਉਂ ਗੰਦ ਵੇਂਹਦੇ ਜੇ? ਅਸੀਂ ਜੇ ਗੰਦ ਵੇਹਨੇ ਆ, ਉਹ ਕਹਿੰਦੀ ਅਸੀਂ ਤਾਂ ਪਾਉਂਦੇ ਆ। ਜੇ ਤੇ ਅਸੀਂ ਗੰਦ ਪਾਉਂਦੇ ਨਾ, ਉੱਤੇ ਵਿਊ ਵੱਧ ਜਾਂਦੇ ਆ, ਤੇ ਜੇ ਆਪਾਂ ਸਹੀ ਵੀਡੀਓ ਕੋਈ ਪਾਉਂਦੇ ਆ ਨਾ, ਉੱਤੇ ਵਿਊ ਘਟ ਜਾਂਦੇ ਆ। ਤੇ ਗੱਲ ਵੀ ਸਹੀ ਆ। ਕਈ ਇੰਸਟਾਗ੍ਰਾਮ ਤੇ ਆਈਡੀਆਂ ਵਾ ਜਿਨ੍ਹਾਂ ਨੇ ਗੰਦ ਬਹੁਤ ਜ਼ਿਆਦਾ ਪਾਇਆ ਹੁੰਦਾ ਵਾ, ਗੰਦੀਆਂ ਮੰਦੀਆਂ ਗਾਲਾਂ, ਗੰਦੀਆਂ ਮੰਦੀਆਂ ਵੀਡੀਓ, ਉਹ ਹਲੇ ਤੱਕ ਡਿਲੀਟ ਨਹੀਂ ਹੋਈਆਂ, ਪੇਜ ਕਦੀ ਬੈਨ ਨਹੀਂ ਹੋਇਆ, ਕਦੀ ਪੇਜ ਬੰਦ ਨਹੀਂ ਹੋਇਆ। ਜੇ ਤੇ ਕੋਈ ਸਮਝੌਤੇ ਵਾਲੀਆਂ ਵੀਡੀਓ ਆ, ਕੋਈ ਮਤਲਬ ਵਧੀਆ ਵਿਚਾਰ ਆ, ਉਹ ਪੇਜ ਬੰਦ ਵੀ ਹੋ ਜਾਂਦੇ ਆ, ਉਹ ਪੇਜ ਬੈਨ ਹੋ ਗਏ ਆ, ਠੀਕ ਆ। ਤੇ ਜਿਹੜੇ ਗੰਦ ਵਾਲੇ ਆ, ਉਹ ਸ਼ਰੇਆਮ ਹੀ ਵਿੱਚ ਪੇਜ ਘੁੰਮਣ ਡੇ ਆ, ਸ਼ਰੇਆਮ ਆਈਡੀਆਂ ਘੁੰਮਦੀਆਂ।
ਤੇ ਬਾਕੀ ਅਸੀਂ ਇਹ ਗੱਲ ਪਹਿਲਾਂ ਵੀ ਕਹਿ ਚੁੱਕੇ ਹਾਂ, ਪਿਛਲੀ ਵੀਡੀਓ ਵਿੱਚ ਵੀ ਕਹਿ ਚੁੱਕੇ ਹਾਂ ਕਿ ਤੁਸੀਂ ਵਹਿੰਦੇ ਲੋਕ ਤੇ ਤਦ ਕਰਕੇ ਇਹਨਾਂ ਨੂੰ ਵਿਊ ਮਿਲਦੇ ਆ ਤੇ ਤਦ ਕਰਕੇ ਇਹ ਪੁੱਠੇ ਕੰਮ ਕਰਦੀਆਂ ਵਾ, ਠੀਕ ਆ? ਬਾਕੀ ਯਾਰ ਗਲਤੀ ਚਲੋ ਸਾਡੀ ਵੀ ਹੈਗੀ ਆ ਵੇਖਣ ਵਾਲਿਆਂ ਦੀ, ਤੇ ਗਲਤੀ ਇਹਨਾਂ ਦੀ ਬਣਾਉਣ ਵਾਲਿਆਂ ਦੀ ਵੀ ਹੈਗੀ ਆ, ਠੀਕ ਨਾ?
ਤੇ ਤਾੜੀ ਦੋਵਾਂ ਹੱਥਾਂ ਨਾਲ ਵੱਜਦੀ ਆ, ਤੇ ਕਹਿੰਦੇ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਠੀਕ ਆ। ਤੇ ਬਾਕੀ ਇੱਧਰ ਵੇਖੋ, ਮੈਂ ਕਹਿੰਦਾ ਕਿ ਗੰਦ ਨੂੰ ਲੋਕ ਬਹੁਤ ਜ਼ਿਆਦਾ ਵੇਖਣਾ ਹਲੇ ਵੀ ਪਸੰਦ ਕਰਦੇ ਆ। ਭਲਾ ਕੀ ਹੋਇਆ ਵਾ, ਭਾਬੀ ਕਮਲ ਕੌਰ ਮਰੀ ਆ ਨਾ, ਜਿਹੜੀ ਭਾਬੀ ਕਮਲ ਕੌਰ ਹੀ ਜਿਹੜੀ ਮਾਰੀ, ਜਿਹੜੀ ਮਰੀ ਹੈ ਨਾ, ਉਹਦੇ ਤਿੰਨ ਲੱਖ ਤੇ ਪਚਾਸੀ ਹਜ਼ਾਰ ਫੋਲੋਵਰ ਸੀ, ਠੀਕ ਜੇ। ਤੇ ਉਹਦੇ ਹੁਣ ਹੋ ਗਏ ਆ ਚਾਰ ਲੱਖ ਪੰਜੀ ਹਜ਼ਾਰ ਫੋਲੋਵਰ। ਮਰੀ ਤੋਂ ਬਾਅਦ ਆ ਲੋਕਾਂ ਨੇ ਚਾਲੀ ਹਜ਼ਾਰ ਜਾਣਿਆਂ ਨੇ ਹੋਰ ਫੋਲੋ ਕਰ ਲਿਆ ਉਹਨੂੰ ਕਿ ਭਲਾ ਵੀਡੀਓ ਵੇਖੀਏ ਕਿੰਨਾ ਕੁ ਗੰਦ ਪਾਇਆ ਸੀ, ਕੀ ਚੀਜ਼ ਸੀ। ਮਤਲਬ ਸਾਰੇ ਹੱਲੇ ਵੀ ਮਤਲਬ ਨਾ ਮਤਲਬ ਸਪੋਰਟ ਕਰਦੇ ਇਹ ਚੀਜ਼ਾਂ ਨੂੰ। ਤੇ ਬਾਕੀ ਇੱਕ ਗੱਲ ਸੁਣੋ ਮੇਰੀ ਕਿ ਜਿਹੜੇ ਚਾਰ ਲੱਖ ਜਾਣਾ ਹੈਗਾ ਸੀ, ਠੀਕ ਆ, ਚਾਰ ਲੱਖ ਜਣਾ ਉਹਨੂੰ ਮਤਲਬ ਨੇ ਚਾਰ ਲੱਖ ਜਣੇ ਨੇ ਜੇ ਫੋਲੋਵਰ ਕੀਤਾ, ਤਿੰਨ ਲੱਖ ਤੇ ਪਚਾਸੀ ਹਜ਼ਾਰ ਹੀ ਉਦੋਂ ਫੋਲੋਵਰ ਉਹਦਾ, ਤੇ ਜਦੋਂ ਉਹ ਮਰ ਗਈ ਆ ਉਸ ਤੋਂ ਬਾਅਦ ਚ ਚਾਰ ਲੱਖ ਤੋਂ ਟੱਪਿਆ, ਚਾਲੀ ਹਜ਼ਾਰ ਫੋਲੋਵਰ ਬਾਅਦ ਚ ਉਹਦਾ ਆਇਆ ਵਾ। ਤੇ ਬਾਕੀ ਇੱਧਰ ਵੇਖੋ ਭਾਈ, ਜਿਹੜੇ ਚਾਰ ਲੱਖ ਜਣੇ ਨੇ ਫੋਲੋਵਰ ਉਹਨਾਂ ਨੂੰ ਫੋਲੋ ਕੀਤਾ ਵਾ, ਉਹ ਜਦੋਂ ਉਹਦਾ ਅੰਤਿਮ ਸੰਸਕਾਰ ਸੀ ਉਦੋਂ ਤੇ ਕੋਈ ਗਿਆ ਨਹੀਂ ਉੱਥੇ। ਬਸ ਆਪਾਂ ਕੀ ਵੇਖਣ ਦੇ ਆ, ਪ੍ਰਦਰਸ਼ਨ ਵੇਖਦੇ ਆ, ਠੀਕ ਆ। ਇਹ ਚੀਜ਼ਾਂ ਸੋਚਿਆ ਕਰੋ ਤੁਸੀਂ ਵੀ ਕਿ ਲੋਕੀ ਜੇ ਤੁਹਾਨੂੰ ਵੇਂਹਦੇ ਆ ਨਾ, ਇਹ ਨਾ ਸੋਚਿਆ ਕਰੋ ਕਿ ਸਪੋਰਟ ਕਰਨ ਦੇ ਆ, ਉਹ ਸਿਰਫ ਗਲਤ ਵਹਿੰਦੇ ਆ। ਉਹਨਾਂ ਨੂੰ ਥੋੜੀ ਬਹੁਤੀ ਸੋਚਣਾ ਚਾਹੀਦਾ ਵਾ ਕਿ ਜਿਹੜਾ ਚਾਰ ਲੱਖ ਜਾਣਾ ਵਾ ਜਿਹਨੇ ਇਹਨਾਂ ਨੂੰ ਫੋਲੋ ਕੀਤਾ ਵਾ, ਠੀਕ ਆ, ਉਹਨਾਂ ਨੂੰ ਇੰਨਾ ਨਹੀਂ ਪਤਾ ਕਿ ਸਾਡਾ ਫੋਨ ਕੋਈ ਬੱਚਾ ਫੜ ਲੇ, ਕਿ ਜੇ ਬੱਚਾ ਜੇ ਫੜੂਗਾ ਫੋਨ ਚੋਂ ਕੋਈ ਆਈਡੀ ਕੱਢੂਗਾ, ਵੇਖੂਗਾ ਗੰਦ ਤੇ ਕੀ ਸੋਚੂਗਾ। ਇਹ ਚੀਜ਼ਾਂ ਕੀ ਵਹਿੰਦੇ ਆਪਾਂ?
ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਵੇਖਿਆ ਡਰ ਇੱਕ ਮਰੀ ਆ ਤੇ ਸਾਰੇ ਜਣੇ ਹੁਣ ਮਾਫੀ ਮੰਗਣ ਦੇ ਮੰਗਦੇ ਦੇ, ਕਿਉਂਕਿ ਉਹ ਗਲਤ ਵਾ ਤੇ ਤਾਂ ਕਰਕੇ ਮਾਫੀ ਮੰਗਣ ਦੇ ਆ। ਜੇ ਉਹ ਸਹੀ ਹੁੰਦੇ ਤੇ ਮਾਫੀ ਮੰਗਣੀ ਨਹੀਂ ਕਦੀ ਹੈ। ਉਹ ਵੀਡੀਓ ਵੀ ਡਿਲੀਟ ਕਰਤੀਆਂ ਵਾ ਜਿਹੜੀਆਂ ਥੋੜਾ ਬਹੁਤਾ ਪੁੱਠੀਆਂ ਸਿੱਧੀਆਂ ਕੱਪੜੇ ਵਾਲੀਆਂ ਵੀ ਤੇ ਆਪਣਾ ਜੇ ਪੁੱਠਾ ਸਿੱਧਾ ਬੋਲਿਆ ਵੀ, ਕਿੰਨੀ ਛੇਤੀ ਝਾੜੀਆਂ ਵੀਡੀਓ। ਇਹ ਬੋਲਣ ਦਾ ਫਰਕ ਪੈਂਦਾ ਵਾ, ਠੀਕ ਹੈ। ਸੋਸ਼ਲ ਮੀਡੀਆ ਦਾ ਬਹੁਤ ਚੀਜ਼ ਵਧੀਆ ਵਾ, ਪਰ ਇਹ ਕਈ ਇਹਦੇ ਗਲਤ ਇਸਤੇਮਾਲ ਕਰਦੇ ਆ।
ਚਲੋ ਅਸੀਂ ਬੋਲਦੇ ਆ, ਲੋਕੀ ਸੋਚਦੇ ਆ ਯਾਰ ਇਹ ਸ਼ਦਾਈ ਬੋਲਦੇ ਰਹਿੰਦੇ ਐਵੇਂ ਆ, ਸਾਡੀ ਤੇ ਕੋਈ ਮੰਨਦਾ ਨਹੀਂ ਆ। ਤੇ ਜਦੋਂ ਫਿਰ ਕਹਿੰਦੇ ਨਾ ਖਾਲਸਾ, ਖਾਲਸੇ ਦੀ ਫਿਰ ਮੰਨੀ ਜਾਂਦੀ। ਜਦੋਂ ਖਾਲਸੇ ਨੇ ਵੇਖ ਲਓ ਇੱਕ ਨੇ ਮਤਲਬ ਜੋ ਵੀ ਕੀਤਾ ਤੇ ਫਿਰ ਲੋਕੀ ਲੋਕਾਂ ਦੀਆਂ ਡਰ ਵੀ ਪੈ ਗਿਆ ਖਲੜੀ 'ਚ, ਕਿਸੇ ਨੂੰ ਗਨਮੈਨ ਚਾਹੀਦੇ ਆ, ਕਿਸੇ ਨੂੰ ਬਹੁਤ ਜ਼ਿਆਦਾ ਮਤਲਬ ਡਰ ਵਾ, ਕਿਸੇ ਨੂੰ ਧਮਕੀਆਂ ਵੀ ਆਉਣ ਡੈ ਪਈਆਂ ਵਾ, ਕਈ ਕੁਛ ਹੋਣ ਡੈ ਪਿਆ ਬਾਅਦ 'ਚ।
ਕੀਤਾ ਸੀਗਾ ਬੇਬੇ ਬਾਪੂ, ਤੇ ਉਦੋਂ ਛੇ ਲੱਖ ਵਿਊ ਆਏ ਸੀ ਤੇ ਜਦੋਂ ਗੰਦਾ ਗਾਣਾ ਸੀ ਉਦੋਂ ਦਸ ਮਿਲੀਅਨ ਸੀ। ਹੁਣ ਮੈਨੂੰ ਅੱਜ।
ਸੋ ਆਹ ਦੇਖੋ ਜੀ, ਇਹ ਕਰਤੂਤਾ ਕਹਿੰਦੀ ਮੈਂ ਚੰਗੇ ਕੰਮ ਕਰਨ ਲੱਗੀ ਸੀ ਪਰ ਮੇਰੇ ਕੋਲ ਚੰਗੇ ਕੰਮ ਹੋਏ ਨਹੀਂ। ਮੈਂ ਇੱਕ ਗਾਣਾ ਕੱਢਿਆ ਸੀ, ਉਹਦੇ ਉੱਤੇ ਛੇ ਲੱਖ ਵਿਊ ਆਏ ਤੇ ਜੇ ਮੈਂ ਗੰਦਾ ਗਾਣਾ ਕੱਢਿਆ ਤਾਂ ਦਸ ਮਿਲੀਅਨ ਆਏ। ਸੋ ਆਹ ਚੀਜ਼ ਦਾ ਬਸ ਤੈਨੂੰ ਵਿਊਆਂ ਦਾ ਪਿਆ। ਇਹ ਸੈਡ ਮਿਊਜ਼ਿਕ ਲਾ ਕੇ ਤੇ ਗਾੜੀ ਆਪਣਾ ਭਾਲਦੀ ਫਿਰਦੀ ਆ ਹੈ ਕਿ ਮੇਰੇ ਤੋਂ ਵੱਧ ਸਿਆਣਾ ਕੋਈ ਹੈਗਾ ਨਹੀਂ ਆ। ਆ ਮਿਊਜ਼ਿਕ ਤੇਰੇ ਨੇ ਕੁਛ ਨਹੀਂ ਕਰਨਾ, ਜਿਹੜੀ ਤੂੰ ਚਵਲਾ ਮਾਰਦੀ ਤੇ ਗੰਦ ਪਾਉਂਦੀ ਆ, ਸ਼ਰੇਆਮ ਗੰਦ ਪਾਉਂਦੀ ਆ ਤੂੰ ਹੈ। ਉਹਦੇ ਵੱਲ ਵੀ ਝਾਤੀ ਮਾਰਿਆ ਕਰ ਮੈਂ ਕੀ ਪਾਉਂਦੀ ਆ। ਤੇ ਬਾਕੀ ਇੱਕ ਗੱਲ, ਤੇ ਥੋੜੇ ਨਹੀਂ ਵਿਊ, ਛੇ ਲੱਖ ਵਿਊ ਥੋੜਾ ਨਹੀਂ ਹੁੰਦਾ, ਠੀਕ ਹੈ। ਪਰ ਤੈਨੂੰ ਤੇਰੇ ਵਿਊਆਂ ਦੀ ਭੁੱਖ ਹੀ ਹੈ, ਵਿਊਆਂ ਕਰਕੇ ਜੋ ਮਰਜ਼ੀ ਕਰ ਸਕਦੀ ਹੈ ਤੇ ਵਿਊਆਂ ਕਰਕੇ ਹੀ ਇਹ ਪੁੱਠੇ ਕੰਮਾਂ 'ਚ ਪੈ ਗਈ ਆ। ਤੈਨੂੰ ਜੇ ਬਾਈ ਚਾਂਸ ਤੈਨੂੰ ਛੇ ਲੱਖ ਵਿਊ ਆਏ ਤੇ ਹੌਲੀ ਹੌਲੀ ਉਹ ਵਧਣੇ ਹੀ ਚੰਗੇ ਕੰਮ 'ਚ, ਠੀਕ ਆ। ਤੇ ਤੂੰ ਉਹੀ ਮਾੜਾ ਕੰਮ ਕਰਕੇ ਸਿੱਧਾ ਦਸ ਮਿਲੀਅਨ 'ਚ, ਮਤਲਬ ਤੂੰ ਹਵਾ 'ਚ ਉੱਡਣਾ ਚਾਹੁੰਦੀ ਸੀ ਕਿ ਇੱਕਦਮ ਇੱਕਦਮ ਹਵਾ ਵਿੱਚ ਉੱਡਣ ਦਾ ਇਹੋ ਫਰਕ ਵਾ ਕਿ ਤੂੰ ਗੰਦ ਪਾਉਣ ਡਿਆ ਵੀ ਸ਼ਰੇਆਮ ਕਿ ਮੈਨੂੰ ਗੰਦ ਪਾਈ ਜਾਵਾਂ, ਬਸ ਮੈਨੂੰ ਵਿਊ ਮਿਲਣਾ ਚਾਹੀਦਾ। ਵਿਊਆਂ ਦੇ ਚੱਕਰਾਂ 'ਚ ਤੂੰ ਆਪਣੀ ਇੱਜ਼ਤ ਮਿੱਟੀ ਵਿੱਚ ਰੋਲਤੀ ਆ। ਤੇ ਤੇਰੇ ਮਾਂ ਪਿਓ ਦਾ ਕੀ ਫਾਇਦਾ ਹੈ? ਤੂੰ ਨਾਲੇ ਕਹਿੰਦੀ ਬਿਮਾਰ ਪਏ ਆ, ਕੀ ਫਾਇਦਾ ਤੇਰੇ ਇਹੋ ਜਿਹੇ ਪੈਸੇ ਲਾਉਣ ਦਾ? ਜੇ ਤੂੰ ਚੰਗੇ ਕੰਮ ਕਰਦੀ ਉਹ ਚਲੋ ਬੰਦਾ ਠੀਕ ਹੋ ਜਾਂਦਾ, ਠੀਕ ਆ। ਤੂੰ ਚੌਲਾ ਮਾਰ ਡਿਆ ਵੀ ਤੇ ਕੀ ਕਰਨਾ ਦੱਸ? ਹੁਣ ਤੇਰੀ ਮਜਬੂਰੀ ਤੇ ਇੰਨੀ ਹੋ ਨਹੀਂ ਸਕਦੀ। ਮਜਬੂਰੀ ਜੇ ਬੰਦੇ ਦੀ ਹੋਵੇ ਕੰਮ ਚੰਗਾ ਵੀ ਕੰਮ ਕਰ ਲੈਂਦਾ ਵਾ, ਇਹ ਨਹੀਂ ਕਿ ਬੰਦਾ ਕੰਮ ਕਰਕੇ ਹੀ ਪੈਸੇ ਕਮਾਉਣੇ ਆ।
ਇੱਕ ਗੱਲ ਹੋਰ ਸੁਣੋ, ਜੇ ਕਹਿੰਦੀ ਹੈ ਨਾ ਕਿ ਮਤਲਬ ਇੱਕ ਗਾਣੇ ਦੇ ਮੇਰੇ ਦਸ ਮਿਲੀਅਨ ਆ ਗਏ ਸੀ ਵਿਊ ਤੇ ਇੱਕ ਤੇ ਆਏ ਸੀ ਛੇ ਲੱਖ। ਜੇ ਛੇ ਲੱਖ ਵਿਊ ਆਏ ਸੀ ਨਾ, ਉਹ ਲੋਕਾਂ ਨੇ ਚੰਗੇ ਲੋਕਾਂ ਨੇ ਵੇਖਿਆ, ਠੀਕ ਆ।
ਤੇ ਜੇ ਮਤਲਬ ਜੇ ਤੂੰ ਕਹਿੰਦੀ ਨਾ ਦਸ ਮਿਲੀਅਨ ਆਏ, ਉਹ ਤੇ ਦਸ ਮਿਲੀਅਨ ਚ ਕਮੈਂਟ ਚੈੱਕ ਕਰਾਉਣੇ ਸੀ ਨਾ, ਕਿੰਨੇ ਗੰਦੇ ਆਏ ਹੋਣੇ ਕਮੈਂਟ, ਕਿੰਨੀਆਂ ਗਾਲਾਂ ਕੱਢੀਆਂ ਹੋਣੀਆਂ। ਉਹ ਨਹੀਂ ਤੁਸੀਂ ਚੈੱਕ ਦੱਸਿਆ ਕਿ ਇੰਨੇ ਲੋਕਾਂ ਨੇ ਗਾਲਾਂ ਕੱਢੀਆਂ ਤੇ ਉਹ ਚ ਇੰਨੇ ਲੋਕਾਂ ਨੇ ਗੁੱਡ ਕਿਹਾ ਸੀ। ਇਹ ਚੀਜ਼ਾਂ ਨਾ ਸੋਚ ਬਦਲ ਲਓ ਆਪਣੀ, ਠੀਕ ਆ? ਹੁਣ ਇੱਕ ਬੰਦਾ ਦਿਹਾੜੀ ਤੇ ਜਾਣ ਡਿਆ ਵਾ, ਇੱਕ ਬੰਦਾ ਦਿਹਾੜੀ ਤੇ ਜਾਣ ਡਿਆ, ਇੱਕ ਬੰਦਾ ਨਸ਼ਾ ਵੇਚਣ ਡਿਆ ਵਾ। ਦਿਹਾੜੀ ਵਾਲਾ ਫਿਰ ਸੋਚੇ ਮੇਰਾ ਯਾਰ ਚਾਰ ਸੌ ਰੁਪਈਆ ਦਿਹਾੜੀ, ਉਹ ਨਸ਼ਾ ਵੇਚ ਕੇ ਦੋ ਹਜ਼ਾਰ ਕਮਾਉਣ ਡਿਆ ਵਾ, ਕਿਉਂ ਨਾ ਮੈਂ ਦੋ ਹਜ਼ਾਰ ਰੁਪਈਆ ਕਮਾਵਾਂ? ਪਰ ਇਹ ਨਹੀਂ ਸੋਚਿਆ ਉਹਨੇ ਕਿ ਜੇ ਦੋ ਹਜ਼ਾਰ ਰੁਪਈਆ ਮੈਂ ਨਹੀਂ ਕਮਾਉਂਦਾ, ਇੰਨਾ ਤਾਂ ਨਹੀਂ ਨਾ ਹੈਗਾ ਬੇਫਿਕਰਾ ਹੋ ਕੇ ਸੌਂਦਾ ਵਾ, ਮਿਹਨਤ ਦੇ ਪੈਸੇ ਆ, ਡਰ ਤਾਂ ਨਹੀਂ ਨਾ ਹੈਗਾ ਉਹਨੂੰ ਕੋਈ। ਤੇ ਜਿਹੜਾ ਬੇਹੱਕਾ ਵਾ ਪੈਸਾ ਕਮਾਊਗਾ, ਉਹਨੂੰ ਡਰ ਵੀ ਆ, ਉਹ ਰਾਤ ਸੌਂ ਥੋੜਾ ਸਕਦਾ ਵਾ ਸੁੱਖ ਦੀ। ਤੇ ਬਾਕੀ ਇੱਕ ਗੱਲ ਹੋਰ, ਤੁਸੀਂ ਚਲੋ ਮੈਂ ਇਹ ਨਹੀਂ ਕਹਿੰਦਾ ਕਿ ਚਲੋ ਦੁੱਖ ਤੇ ਸੁੱਖ ਇਹ ਹਰ ਇੱਕ ਦੇ ਕਰਮਾਂ 'ਚ ਹੁੰਦਾ ਹੀ ਆ, ਪਰ ਕਿਸੇ ਵਕਤ ਕੀ ਹੁੰਦਾ ਵਾ, ਦੁੱਖ ਕੱਟੇ ਵੀ ਜਾਂਦੇ ਆ। ਕਾਫੀ ਵਾਰੀ ਮੈਂ ਅੱਗੇ ਵੀ ਕਹਿਣਾ ਹੁੰਦਾ ਵਾ, ਜੇ ਤੁਸੀਂ ਕੀ ਪਤਾ ਇਹ ਤੁਹਾਡੇ ਕਰਕੇ ਨਹੀਂ ਦੁੱਖ ਮਿਲਦੇ ਉਹਨੂੰ ਮਾਂ ਪਿਓ ਨੂੰ ਤੁਹਾਡੇ ਨੂੰ। ਜੇ ਤੁਹਾਡੀ ਮਾਂ ਮਤਲਬ ਪਿਓ ਬਿਮਾਰ ਰਹੇ ਆ, ਇਹ ਤੁਹਾਡੇ ਕਰਕੇ ਹੋਣਾ ਵਾ, ਕਿਉਂਕਿ ਜਿੰਨਾ ਤੁਸੀਂ ਗੰਦ ਤੇ ਜਿੰਨਾ ਇਹ ਬੇਈਮਾਨੀ ਦਾ ਪੈਸਾ ਹੋ ਜਾਂਦਾ ਇੱਕ ਹਿਸਾਬ ਨਾਲ, ਜਿਹੜਾ ਆਪਾਂ ਜਿਸਮ ਵਿਖਾ ਕੇ ਕਹੀਂ ਪੈਸਾ ਕਮਾਉਣਾ, ਉਹ ਸਿੱਧੇ ਬੰਨੇ ਥੋੜਾ ਲੱਗਣਾ ਵਾ, ਉਹ ਤੇ ਫਿਰ ਐਦਾਂ ਹੀ ਪੈਸਾ ਜਾਣਾ ਤੇ ਐਦਾਂ ਹੀ ਆਉਣਾ, ਜਿੱਦਾਂ ਆਉਣਾ ਉਦਾਂ ਚੱਲ ਜਾਣਾ ਪੈਸਾ, ਠੀਕ ਆ।
ਤੇ ਬਸ ਠੀਕ ਜੇ ਆਪਣੀ ਇੰਨੀ ਕੁ ਵੀਡੀਓ, ਤੇ ਬਾਕੀ ਇਹਨਾਂ ਨੇ ਚੌਲਾ ਮਾਰਨ ਨੂੰ ਤੇ ਹਟਣਾ ਹੈ ਨਹੀਂ ਆ। ਠੀਕ ਹੈ, ਕੋਈ ਨਹੀਂ, ਜੇ ਹੋਰ ਚੌਲਾ ਮਾਰਨਗੇ ਗਾੜੀ ਰੀਲ ਹੋਰ ਬਣਾਵਾਂਗੇ ਜਿਆਦੀ। ਤੇ ਬਸ ਆਪਣੀ ਇੰਨੀ ਕੁ ਵੀਡੀਓ ਕਿਵੇਂ ਲੱਗੀ, ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਆ ਬਹੁਤ ਹੀ ਜਲਦ ਅਗਲੀ ਵੀਡੀਓ ਵਿੱਚ।